ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਜਿਹੜੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੇ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਕੱਲ੍ਹ ਥਾਣਾ ਸਿਟੀ 1 ਪੁਲਿਸ ਜਿਹੜੀ ਇਹਨਾਂ ਨੂੰ ਕੱਲ੍ਹ ਵੱਡੀ ਸਫਲਤਾ ਮਿਲੀ। ਜਿਹੜੇ ਐਸਐਚਓ ਸਾਹਿਬ, ਜਿਹੜੇ ਇੰਸਪੈਕਟਰ ਵਰੁਣ ਕੁਮਾਰ ਹੈ, ਇਹਨਾਂ ਦੀ ਟੀਮ ਵੱਲੋਂ, ਜਿਹਦੇ ਵਿੱਚ ਸਬ ਇੰਸਪੈਕਟਰ ਮੰਗਲ ਸਿੰਘ ਤੇ ਬੂਟਾ ਸਿੰਘ ਏਐਸਆਈ ਤੇ ਦੂਸਰੀ ਪੁਲਿਸ ਪਾਰਟੀ ਹੋਰ ਜਿਹੜੇ ਮੁਲਾਜ਼ਮ ਸਨ, ਇਹਨਾਂ ਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਕਿ ਜਿਹੜੇ ਦੋ ਜਣੇ ਵਿੱਚ ਗਗਨਦੀਪ ਸਿੰਘ ਗੱਗੀ ਪੁੱਤਰ ਪ੍ਰੇਮ ਸਿੰਘ ਤੇ ਦੂਸਰਾ ਆਸ ਨਰੈਣ ਪੁੱਤਰ ਸਵਰਨ ਕੁਮਾਰ, ਇਹ ਦੋਨੋਂ ਜਿਹੜੇ ਆ ਬਰਨਾਲੇ ਦੇ ਰਹਿਣ ਵਾਲੇ ਆ ਤੇ ਇਹ ਜਿਹੜਾ ਐਮਪੀ ਬਸਤੀ ਦੇ ਜਿਹੜਾ ਨੇੜੇ ਰੁਕੇ ਹੋਏ ਆ ਤੇ ਜਿਹੜਾ ਇਹਨਾਂ ਨੇ ਜਾ ਕੇ ਕਾਬੂ ਕੀਤਾ। ਇਹਨਾਂ ਤੋਂ ਜਿਹੜਾ ਕਾਬੂ ਕਰਨ ਤੋਂ ਬਾਅਦ ਗਗਨਦੀਪ ਸਿੰਘ ਗੱਗੀ ਤੋਂ ਜਿਹੜੀ 260 ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕੀਤੀ ਗਈ।
ਤੇ ਕੀ ਕਾਰਵਾਈ ਅੱਗੇ ਲਈ?
ਇਹਦੇ ਵਿੱਚ ਜਿਹੜਾ ਅੱਜ ਅਸੀਂ ਪੇਸ਼ ਅਦਾਲਤ ਕੀਤੇ ਆ ਤੇ ਇਹ ਹੁਣ ਪਤਾ ਲੱਗਦਾ ਜੇ, ਅਦਾਲਤ ਕਰ ਰਹੇ ਹਾਂ ਪੇਸ਼ ਤੇ ਰਿਮਾਂਡ ਮਿਲਣ ਤੇ ਜੋ ਵੀ ਅੱਗੇ ਪੁੱਛਗਿੱਛ ਕੀਤੀ ਜਾਊਗੀ।
ਰਿਮਾਂਡ ਕਿੰਨਾ ਇਹਦਾ?